ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਰੰਗਲੇ ਦੇਸ਼ ਪੰਜਾਬ ਦੇ ਬਹਾਦਰ ਅਤੇ ਅਣਖੀ ਯੋਧਿਓ, ਹਰਿਆਣਾ ਤੋਂ ਆਈ ਹੋਈ ਤਮਾਮ ਸੰਗਤ ਨੂੰ ਫਤਿਹ ਹਾਜ਼ਰ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਉਹ ਪੰਜਾਬੀਓ ਕਾਇਮ ਹੋ? ਉਹ ਜਿਹੜੇ ਨਵਦੀਪ ਦੇ ਹੱਕ 'ਚ ਆਇਆ, ਡਟ ਕੇ ਬਹਿ ਜਾਓ ਇੱਥੇ। ਸਾਰੇ ਨਵਦੀਪ ਦੇ ਹੱਕ 'ਚ ਆਏ ਹੋ? ਨਵਦੀਪ ਸਿੰਘ ਨਿਗਾਹ ਮਾਰ, ਪੂਰਾ ਪੰਜਾਬ ਤੇਰੇ ਹੱਕ 'ਚ ਆ ਗਿਆ। ਗੱਡੀਆਂ ਦੇਖ ਲੈ ਕਿੱਥੇ ਤੱਕ ਆ, ਸਾਰਾ ਹਰਿਆਣਾ ਤੇਰੇ ਹੱਕ 'ਚ ਆ ਗਿਆ। ਗੱਲ ਕੀ ਹੈ? ਗੱਲ ਹੈ ਹੱਕ ਅਤੇ ਸੱਚ ਦੀ। ਜਿਹੜਾ ਬੰਦਾ ਸੱਚ ਲਈ ਬੋਲਦਾ, ਸੱਚ ਲਈ ਖੜਦਾ, ਉਹਦੇ ਹੱਕ 'ਚ ਸਾਰਾ ਪੰਜਾਬ ਉੱਠ ਆਉਂਦਾ। ਇਹ ਪੰਜਾਬ ਹੈ ਪੰਜਾਬ, ਅੱਗੇ ਵੀ ਦਿੱਲੀ ਨੂੰ ਕਈ ਵਾਰ ਹਰਾਇਆ। ਅਸੀਂ ਸ਼ਾਂਤਮਈ ਰਹਿਣਾ ਚਾਹੁੰਦੇ ਹਾਂ, ਜੋ ਸਾਡੇ ਕਿਸਾਨ ਆਗੂ ਕਹਿਣਗੇ ਉਸ ਤਰੀਕੇ ਚੱਲਾਂਗੇ, ਪਰ ਵਾਰ-ਵਾਰ ਸਾਨੂੰ ਕਿਉਂ ਟਾਹੁੰਦੇ ਹੋ? ਕਿਉਂ ਟੌਰਚਰ ਕੀਤਾ ਜਾਂਦਾ ਸਾਡੇ ਨੌਜਵਾਨਾਂ ਨੂੰ? ਚਾਹੇ ਬਾਈ ਲੱਖਾ ਸਿੰਘ ਸਿਧਾਣਾ ਹੋਵੇ, ਜਿਹੜਾ ਕਿ ਸਾਡੇ ਵਿਚਕਾਰ ਬੈਠਾ ਹੈ, ਮੇਰੇ ਤੋਂ ਬਾਅਦ ਉਹ ਵੀ ਬੋਲਣਗੇ, ਚਾਹੇ ਭਾਨਾ ਹੋਵੇ ਤੇ ਚਾਹੇ ਹੁਣ ਨਵਦੀਪ ਜਲਵੇੜਾ ਹੋਵੇ। ਕੀ ਗੱਲ ਬਈ, ਤੁਹਾਨੂੰ ਪੰਜਾਬ ਦੇ ਨੌਜਵਾਨ ਜਾਂ ਸਾਡੇ ਨੌਜਵਾਨ ਚੁੱਭਦੇ ਨੇ? ਕੀ ਮਾੜਾ ਕਰਤਾ ਸੀ ਨਵਦੀਪ ਨੇ? ਸੱਚ ਬੋਲਦਾ ਸੀ, ਸਹੀ ਗੱਲ ਨੂੰ ਸਹੀ ਕਹਿੰਦਾ ਸੀ, ਕਿਉਂ ਇੰਨਾ ਤਸ਼ੱਦਦ ਢਾਇਆ ਗਿਆ? ਹੁਣ ਮੈਂ ਨਵਦੀਪ ਨਾਲ ਗੱਲ ਕਰ ਰਿਹਾ ਸੀ ਤਾਂ ਥਰਡ ਡਿਗਰੀ ਦਾ ਟੌਰਚਰ ਕੀਤਾ ਗਿਆ ਉਹਨੂੰ। ਕੀ ਅਸੀਂ ਕਹਿ ਸਕਦੇ ਹਾਂ ਵੀ ਇਹ ਸਾਡਾ ਦੇਸ਼ ਹੈ? ਸਾਡੇ ਦੇਸ਼ ਦੇ ਵਿੱਚ ਤੁਸੀਂ ਅਜਿਹੀਆਂ ਕੋਝੀਆਂ ਚਾਲਾਂ ਸਾਡੇ ਨੌਜਵਾਨਾਂ ਨਾਲ ਕਰਦੇ ਹੋ ਯਾਰ। ਮੋਦੀ ਸਾਹਿਬ, ਹੰਕਾਰ ਰਹਿੰਦਾ ਨਹੀਂ ਹੁੰਦਾ। ਆ ਲੋਕ ਸਭਾ ਚੋਣਾਂ 'ਚ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਵੀ ਕੀ ਹਾਲ ਹੋਇਆ ਤੁਹਾਡਾ। ਗੱਲ ਕੀ ਹੈ? ਹੰਕਾਰ ਦੀ ਗੱਲ ਹੈ। ਸਾਡੀ ਕੋਈ ਪਰਸਨਲ ਦੁਸ਼ਮਣੀ ਥੋੜਾ ਯਾਰ। ਤੁਸੀਂ ਫਸਲਾਂ ਦੇ ਭਾਅ ਦਿਓ, ਕਿਉਂ ਨਹੀਂ ਦਿੰਦੇ? ਅੱਜ ਪੰਜਾਬ 'ਚ ਪਾਣੀ ਮੁੱਕਣ ਦੀ ਕਗਾਰ ਤੇ ਖੜਾ ਹੈ। ਝੋਨਾ ਲਾਉਣਾ ਜ਼ਿਮੀਂਦਾਰ ਦੀ ਮਜਬੂਰੀ ਹੈ, ਮਰਦਾ ਹੋਇਆ ਵੀ ਝੋਨਾ ਲਾਉਂਦਾ, ਕੀ ਕਰੀਏ, ਹੱਲ ਨਹੀਂ ਹੈ। ਤੁਸੀਂ ਚਾਰ ਜਾਂ ਪੰਜ ਫਸਲਾਂ ਤੇ ਐਮਐਸਪੀ ਦਿਓ, ਪੱਕਾ ਮੁੱਲ ਦਿਓ, ਸਮਰਥਨ ਮੁੱਲ, ਤਾਂ ਜੋ ਅਸੀਂ ਦੂਜੀਆਂ ਫਸਲਾਂ ਵੱਲ ਹੋਈਏ, ਪੰਜਾਬ ਦਾ ਪਾਣੀ ਬਚ ਜਾਵੇ। ਪੰਜਾਬ ਦੇ ਲੋਕੋ, ਵਾਸਤਾ ਪਾਉਂਦੇ ਤੁਹਾਨੂੰ, ਉਹ ਮਰ ਜਾਂਗੇ, ਖਤਮ ਹੋ ਜਾਂਗੇ। ਕੋਝੀਆਂ ਸਰਕਾਰਾਂ ਦੀਆਂ ਚਾਲਾਂ ਨੇ। ਝੋਨਾ ਸਾਡੇ ਜਵਾਰੇ ਹੀ ਇਸੇ ਲਈ ਸੀ, ਅੱਜ ਸਾਡਾ ਕੀ ਹਾਲ ਹੋ ਗਿਆ। ਇੰਡਸਟਰੀ ਨੇ ਪਾਣੀ ਕਾਲੇ ਕਰਤੇ, ਕਾਲੇ ਪਾਣੀ ਦਾ ਮੋਰਚਾ ਵੀ ਇੱਕ ਚੱਲ ਰਿਹਾ ਹੈ, ਉਹ ਵੀ ਲੱਗਣਾ ਹੈ ਬੁੱਢੇ ਦਰਿਆ ਤੇ ਲੁਧਿਆਣੇ। ਸਾਡੇ ਪਾਣੀ ਜ਼ਹਿਰੀਲੇ ਕਰਤੇ, ਤੁਹਾਨੂੰ ਜ਼ਹਿਰ ਦੇਣ ਲੱਗ ਗਏ। ਓਏ ਹਜੇ ਵੀ ਸੁੱਤੇ ਪਏ ਹੋ, ਤੁਹਾਨੂੰ ਜ਼ਹਿਰ ਦੇ ਦੇ ਮਾਰ ਦੇਣਾ, ਤੁਹਾਡੇ ਆਉਣ ਵਾਲੇ ਬੱਚੇ ਨਹੀਂ ਬਚਣੇ ਇਸ ਧਰਤੀ ਤੇ। ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਇੱਥੇ ਜੀਵਨ ਨਹੀਂ ਬਚਣਾ ਜੇ ਅਸੀਂ ਨਾ ਉੱਠੇ। ਪੰਜਾਬੀਓ ਆਓ, ਹੱਕ ਤੇ ਸੱਚ ਲਈ ਡਟ ਕੇ ਹੰਭਲਾ ਮਾਰੀਏ। ਨਵਦੀਪ ਆਇਆ ਬਾਹਰ, ਕਿਉਂ ਆਇਆ ਬਈ? ਇਹ ਤਾਂ ਕਹਿ ਦਿੰਦੇ ਨੇ ਕਾਨੂੰਨ ਹੈ, ਕਾਨੂੰਨ ਲਾਤਾ ਧਾਰਾ ਹੈ, ਅਦਾਲਤ ਜ਼ਮਾਨਤਾਂ ਦੇਊਗੀ। ਫਿਰ ਹੁਣ ਕੀ ਹੋਇਆ ਸੀ?
ਹੁਣ ਹੁਣ ਕਾਨੂੰਨ ਨੇ ਜਾ ਕੇ ਅਦਾਲਤ ਨੂੰ ਕਿਹਾ ਵੀ ਭਾਈ ਔਖਾ ਹੋ ਜੂ, ਲੱਖਾਂ ਦਾ ਇਕੱਠ ਹੋ ਜੂ, ਆ ਲਾ ਕੇ ਕੈਂਟਰ ਬੱਟਿਆਂ ਦੇ ਭਰ ਕੇ ਮੂਹਰੇ ਲਾਤੇ। ਇਹਦਾ ਮਤਲਬ ਕਾਨੂੰਨ ਤੇ ਅਦਾਲਤ, ਥਾਣੇ ਤੇ ਅਦਾਲਤ, ਪੁਲਿਸ ਤੇ ਅਦਾਲਤ, ਕੁਝ ਵੀ ਲਾ ਲਓ, ਇਹ ਸਾਰੇ ਰਲੇ ਮਿਲੇ ਨੇ ਵੀਰੇ। ਸਭ ਰਲੇ ਕਬੂਤਰ ਨੇ, ਚਿੱਟੇ ਤੇ ਗੋਲੇ ਹੋਏ। ਇਹਨਾਂ ਦੀਆਂ ਚਾਲਾਂ ਤੁਹਾਨੂੰ ਮਾਰਨ ਦੀਆਂ ਨੇ। ਅੱਜ ਸਮਝੋਗੇ ਚੰਗੇ ਰਹਿ ਜਾਓਗੇ। ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਪੰਜਾਬੀਓ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਾਗਣਾ ਪਊਗਾ, ਨਹੀਂ ਹਾਲਾਤ ਇਹ ਹੋ ਜਾਣੇ ਨੇ, ਕਦੀ ਭਾਨਾ, ਕਦੀ ਨਵਦੀਪ, ਕਦੇ ਬਾਈ ਲੱਖਾ, ਕਦੀ ਕੋਈ ਮੇਰੇ ਵਰਗਾ, ਕਦੀ ਕੋਈ ਹੋਰ, ਹਰ ਰੋਜ਼ ਵਾਰੀ ਆਇਆ ਕਰੂਗੀ। ਹੁਣ ਤੁਸੀਂ ਦੇਖ ਲਓ, ਆ ਮਾਵਾਂ ਬੈਠੀਆਂ ਨੇ, ਕਿਵੇਂ ਪੁੱਤ ਪਾਲ ਕੇ ਵੱਡੇ ਕਰਦੀਆਂ ਨੇ। ਮੂਸੇ ਵਾਲੇ ਨਾਲ ਕੀ ਹੋਇਆ, ਦੀਪ ਨਾਲ ਕੀ ਹੋਇਆ, ਇਹਨਾਂ ਦੇ ਹਿਰਦੇ ਪੁੱਛ ਕੇ ਦੇਖੋ। ਜਦੋਂ ਇੱਕ ਪੁੱਤ ਨੂੰ ਇੰਨਾ ਇੰਨਾ ਸਮਾਂ ਅੰਦਰ ਲੈ ਜਾਂਦੇ ਨੇ ਤੇ ਉਹਨੂੰ ਥਰਡ ਡਿਗਰੀ ਕੱਟਣੀ ਪੈਂਦੀ ਆ। ਇਸ ਲਈ ਇੱਕੋ ਹੀ ਹੱਲ ਹੈ ਇਹਦਾ, ਇੱਕੋ ਹੀ ਹੱਲ ਹੈ, ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਇਕੱਠੇ ਹੋ ਜਾਓ, ਕਿਸੇ ਝੰਡੇ ਥੱਲੇ ਹੋ ਜਾਓ ਯਾਰ, ਇੱਕ ਹੋ ਜਾਓ, ਇੱਕ ਇੱਕ ਮੁੱਠ ਹੋ ਜਾਂਗੇ, ਬਚ ਜਾਂਗੇ। ਇਹ ਬਚਣ ਦਾ ਇੱਕੋ ਇੱਕ ਤਰੀਕਾ। ਆਹ ਨਵਦੀਪ ਦਾ ਬਾਪੂ ਖੜਾ ਹੈ, ਇਹਦੇ ਦਿਲ ਤੇ ਕੀ ਬੀਤੀ ਹੋਊਗੀ ਤੁਸੀਂ ਸੋਚ ਸਕਦੇ ਹੋ। ਸਾਰੇ ਇੱਥੇ ਆਪਦੇ ਪੁੱਤਾਂ ਦੇ ਬਾਪ ਖੜੇ ਹੋ, ਹਨਾ, ਮਾਵਾਂ ਖੜੀਆਂ ਨੇ। ਜੋ ਨਵਦੀਪ ਨਾਲ ਹੋਇਆ, ਕੀ ਚਾਹੁੰਦੇ ਹੋ ਕਿਸੇ ਹੋਰ ਨੌਜਵਾਨ ਨੂੰ ਹੋਵੇ? ਜੇ ਨਹੀਂ ਚਾਹੁੰਦੇ ਤਾਂ ਫਿਰ ਅੱਜ ਤੋਂ ਹੀ ਡਟ ਕੇ ਇੱਕ ਦੂਜੇ ਦਾ ਸਾਥ ਦੇਣ ਲੱਗ ਜਾਓ। ਜਿਵੇਂ ਅਸੀਂ ਲੱਖਾ ਸਿੰਘ ਸਿਧਾਣਾ ਨੂੰ ਬਾਹਰ ਲਿਆਂਦਾ ਸੀ, ਜਿਵੇਂ ਭਾਨੇ ਨੂੰ ਲਿਆਂਦਾ, ਜਿਵੇਂ ਅੱਜ ਨਵਦੀਪ ਆਇਆ, ਐਂ ਜੇ ਪੰਜਾਬ ਦੇ ਕਿਸੇ ਵੀ ਨੌਜਵਾਨ ਨਾਲ, ਕਿਸੇ ਵੀ ਆਗੂ ਨਾਲ ਧੱਕਾ ਹੋਊਗਾ ਤਾਂ ਡਟ ਕੇ ਖੜ ਜਾ ਕਰੋ ਯਾਰ। ਬਹੁਤ ਹਾਲਾਤ ਨਹੀਂ ਮਾੜੇ ਹੋ ਜਾਣੇ ਨੇ, ਉਹ ਤੁਸੀਂ ਜਾਣਦੇ ਹੀ ਹੋ। ਅੰਮ੍ਰਿਤਪਾਲ ਸਿੰਘ ਦੇ ਭਾਈ ਤੇ ਇੱਕ ਪਰਚਾ ਪਾਤਾ। ਹੁਣ ਦੱਸੋ ਇਹ ਧੱਕਾ ਨਹੀਂ ਤਾਂ ਕੀ ਹੈ? ਇਸ ਲਈ ਆਓ ਇੱਕ ਝੰਡੇ ਥੱਲੇ ਯਾਰ। ਜੇ ਅੱਜ ਇੱਥੇ ਕਿਸਾਨ ਯੂਨੀਅਨ ਦੇ ਆਪਾਂ ਝੰਡੇ ਥੱਲੇ ਆਏ ਆ ਤਾਂ ਜਿਵੇਂ ਆਗੂ ਕਹਿਣਗੇ ਸਾਰਿਆਂ ਨੇ ਉਹ ਗੱਲ ਮੰਨਣੀ ਹੈ, ਇਹਨਾਂ ਦੇ ਮੁਤਾਬਕ ਚੱਲਣਾ ਹੈ, ਕਿਉਂਕਿ ਇੱਕ ਚ ਬਲ ਹੈ। ਇਸ ਲਈ ਆਓ ਪੰਜਾਬ ਪੰਜਾਬੀਅਤ ਲਈ, ਨੌਜਵਾਨਾਂ ਲਈ ਇਕੱਠੇ ਹੋਈਏ ਤਾਂ ਜੋ ਸਾਡਾ ਪੰਜਾਬ ਬਚ ਸਕੇ। ਆਖਰੀ ਗੱਲ ਕਾਲੇ ਮੋਰਚੇ ਦਾ, ਮੈਂ ਫਿਰ ਕਹਿੰਦਾ ਕਾਲੇ ਪਾਣੀ ਦਾ ਮੋਰਚਾ ਜੋ ਲੁਧਿਆਣੇ ਵਿਖੇ ਲੱਗਣ ਜਾ ਰਿਹਾ, ਬੁੱਢੇ ਦਰਿਆ ਜਿਹੜਾ ਸਤਲੁਜ ਚ ਪੈਂਦਾ। ਸਾਰੇ ਮਾਲਵੇ ਨੂੰ ਕੈਂਸਰ ਵੱਢ ਰਿਹਾ, ਰਾਜਸਥਾਨ ਤੱਕ ਕੀ ਹਾਲ ਹੋ ਗਿਆ। ਆਉਣ ਵਾਲਾ ਸਮਾਂ ਭਿਆਨਕ ਹੈ, ਇਸ ਲਈ ਆਓ ਇਕੱਠੇ ਹੋਈਏ। ਮੇਰੇ ਤੋਂ ਬਾਅਦ ਹੋਰ ਬੁਲਾਰੇ ਬੋਲਣ ਵਾਲੇ ਬਹੁਤ ਨੇ, ਗੱਲਾਂ ਤਾਂ ਬਹੁਤ ਸੀ, ਪਰ ਇੰਨਾ ਕੁ ਬੋਲ ਕੇ ਆਪਾਂ ਦੋ ਚਾਰ ਨਾਰੇ ਲਾਉਣੇ ਆ, ਫਿਰ ਮੈਂ ਸਮਾਪਤੀ ਕਰੂੰਗਾ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਯਾਰ ਕੀ ਗੱਲ, ਖਾ ਕੇ ਨਹੀਂ ਆਈ, ਆਵਾਜ਼ ਨਹੀਂ ਆਉਂਦੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਨੌਜਵਾਨਾਂ ਦਾ ਏਕਤਾ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਗੰਦੀਆਂ ਸਰਕਾਰਾਂ ਹਾਏ ਹਾਏ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।